ਦੋਸਤੋ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ ਜਿਹੜਾ ਪਰਸੋ ਜਿਹੜਾ ਮੇਰੇ ਘਰ ਦੇ ਬਾਹਰ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਕੁਝ ਬੰਦਿਆਂ ਨਾਲ ਧਰਨਾ ਲਾਉਣ ਆਏ ਸੀ ਅਸਲੀ ਮਾਮਲਾ ਹੋ ਦਿੱਲੀ ਵਿਧਾਨ ਸਭਾ ਦਾ ਜਿਹਦੇ ਵਿੱਚ ਜਿਹੜਾ ਆਤੀਸ਼ੀ ਨੇ ਕੋਈ ਗੱਲ ਗੁਰੂਆਂ ਪ੍ਰਤੀ ਸ਼ਬਦਾਬਲੀ ਵਰਤੀ ਜਾਂ ਇਹਨਾਂ ਦੇ ਕਹਿਣ ਮੁਤਾਬਕ ਕੋਈ ਕੋ ਡਾਕਟਰਡ ਸੀਗੀ ਤੇ ਉਹ ਜਾਂ ਭਾਜੀਪੀ ਦਾ ਇਸ਼ੂ ਆ ਤੇ ਜਾਂ ਉਹ ਆਮ ਆਦਮੀ ਪਾਰਟੀ ਦਾ ਇਸ਼ੂ ਆ ਅੱਛਾ ਗੱਲ ਤਾਂ ਸਿਰਫ ਇੰਨੀ ਆ ਕਿ ਇਹ ਤਾਂ ਦਿੱਲੀੋਂ ਹੁਕਮ ਜਿਹੜੇ ਇਹਨਾਂ ਨੂੰ ਆਉਂਦੇ ਆ ਆਮ ਆਦਮੀ ਪਾਰਟੀ ਨੂੰ ਮੈਂ ਤਾਂ ਇਸੇ ਕਰਕੇ ਬਾਹਰ ਗਿਆ ਸੀ ਕਿ ਆਜੋ ਮੰਤਰੀ ਸਾਹਿਬ ਕਿਉਂਕਿ ਮੰਤਰੀ ਸਾਹਿਬ ਨੂੰ ਨਾ ਆਪਣੇ ਅਹੁਦੇ ਦਾ ਪਤਾ ਤੇ ਨਾ ਉਸ ਮਰਿਆਦਾ ਦਾ ਪਤਾ ਤੇ ਮੈਂ ਤਾਂ ਇਸ ਕਰਕੇ ਗਿਆ ਸੀ ਵੀ ਆਜੋ ਆਪਾਂ ਬਹਿ ਕੇ ਉਹਦੇ ਤੇ ਬਹਿਸ ਕਰ ਲઈએ ਡਿਸਕਸ ਕਰ ਲઈએ ਲੈਕਿਨ ਮੈਨੂੰ ਲੱਗਦਾ ਵੀ ਜਦੋਂ ਮੈਂ ਬਾਹਰ ਗਿਆ ਇਹਨਾਂ ਨੇ ਆਪਣੀ ਪੁਰਸ ਮੋਹਰੇ ਕਰਕੇ ਤੇ ਮੰਤਰੀ ਸਾਹਿਬ ਉੱਥੋਂ ਭੱਜਦੇ ਬਣੇ ਤੇ ਬਾਕੀ ਸਾਰੇ ਕਰਿੰਦੇ ਵੀ ਭੱਜਦੇ ਬਣੇ ਤੇ ਹੁਣ ਕੁਸ਼ਕ ਕਰਿੰਦਿਆਂ ਕੋਲੋਂ ਇਹ ਵੀਡੀਓ ਪਵਾ ਕੇ ਮੇਰੇ ਨਾਲ ਬਹਿਸ ਕਰਨ ਦੀ ਗੱਲ ਕਰਦੇ ਆ ਤੇ ਮੈਂ ਕਿਉਂਕਿ ਇਹ ਬਿਆਦਬੀਆਂ ਦਾ ਮਾਮਲਾ ਤੇ ਮੈਂ ਉਸ ਬਿਆਦਬੀਆਂ ਦੇ ਜਿੱਥੇ ਚਾਹੇ ਉਹ ਬਰਗਾੜੀ ਇਸ਼ੂ ਹੋਵੇ ਚਾਹੇ ਜਿਹੜੇ ਬਿਆਦਬੀਆਂ ਦੇ ਇਸ਼ੂ ਹੋਣ ਮੈਂ ਜਾਂ ਤਾਂ ਉਸ ਬੰਦੇ ਨਾਲ ਬਹਿਸ ਕਰਨਾ ਚਾਹੁੰਦਾ ਜਿਨ੍ਹਾਂ ਨੇ ਪੰਜਾਬੀਆਂ ਨੂੰ ਗਰੰਟੀ ਦਿੱਤੀ ਸੀ ਵੀ ਅਸੀਂ 24 ਘੰਟੇ ਦੇ ਵਿੱਚ ਵਿੱਚ ਤੇ ਨਾਲ ਮੈਂ ਕਹਿੰਦਾ ਇਵਨ ਕਿ ਜਿਹਦੇ ਨਾਂ ਤੇ ਗਰੰਟੀ ਦਿੱਤੀ ਸੀ ਜਿਨ੍ਹਾਂ ਨੂੰ ਜੁਆਇਨ ਕਰਾ ਕੇ ਕੁਮਰ ਵਿਜੇ ਪ੍ਰਤਾਪ ਸਿੰਘ ਤੇ ਕੇਜਰੀਵਾਲ ਆ ਬਹਿ ਕੇ ਬਹਿਸ ਕਰ ਲੈਨੇ ਆ ਤੇ ਜਾਂ ਫਿਰ ਉਹ ਬੰਦਾ ਜਿਨੇ ਕੁਲਤਾਰ ਸਿੰਘ ਸੰਧਵਾ ਜਿਨ੍ਹਾਂ ਨੇ ਜਾ ਕੇ ਉੱਥੇ ਬਰਗਾੜੀ ਮੋਰਚੇ ਦੇ ਵਿੱਚ ਇਹ ਕਿਹਾ ਸੀਗਾ ਇੱਕ ਸਿੱਖ ਹੋਣ ਦੇ ਨਾਤੇ ਵੀ ਹਾਂ ਵੀ ਮੈਂ ਇਹ ਜਲਦੀ ਤੋਂ ਜਲਦੀ ਜਿਹੜਾ ਇਸ਼ੂ ਨੂੰ ਸੋਲਵ ਕਰਾਉਂਗਾ ਤੇ ਜਾਂ ਅਲਟੀਮੇਟਲੀ ਜਿਹਦੇ ਕੋਲ ਫਾਈਲਾਂ ਜਾਂਦੀਆਂ ਸਰਦਾਰ ਭਗਵੰਤ ਸਿੰਘ ਮਾਨ ਤੇ ਮੈਂ ਉਹਨਾਂ ਨਾਲ ਇਹ ਨਾਲ ਇਸ਼ੂਸ ਤੇ ਬਹਿਸ ਕਰਨ ਲਈ ਜਿੱਥੇ ਕਹਣਗੇ ਉੱਥੇ ਤਿਆਰ ਆ ਮੇਰੀਆਂ ਸਿਰਫ ਦੋ ਸ਼ਰਤਾਂ ਵੀ ਆਪਾਂ ਇੱਕ ਤਾਂ ਇਹ ਤਿੰਨੇ ਬੰਦੇ ਜਿਹੜੀ ਆ ਉਹ ਜਿੱਥੇ ਮੈਨੂੰ ਕਹਿਣਗੇ ਉੱਥੇ ਬਹਿਸ ਕਰਨ ਲਈ ਤਿਆਰ ਆ ਔਰ ਦੂਸਰੀ ਗੱਲ ਹੈ ਕਿ ਤਿੰਨ ਇੰਡੀਪੈਂਡੈਂਟ ਜਿਹੜੇ ਜਰਨਲਿਸਟ ਆ ਉਹਨਾਂ ਦਾ ਇੱਕ ਪੈਨਲ ਬਿਠਾ ਕੇ ਤਾਂ ਕਿ ਟਾਈਮ ਬਰਾਬਰ ਦਾ ਮਿਲੇ ਕਿਉਂਕਿ ਇਹ ਤਾਂ ਵਿਧਾਨ ਸਭਾ ਤੋਂ ਵੀ ਭੱਜ ਜਾਂਦੇ ਆ ਇਹ ਤਾਂ ਹਰ ਜਗ੍ਹਾ ਤੋਂ ਭੱਜਦੇ ਹੈਗੇ ਆ ਸੋ ਮੇਰਾ ਖਿਆਲ ਹੈ ਮੈਂ ਉਹਨਾਂ ਨਾਲ ਬਹਿਸ ਕਰਨ ਨੂੰ ਜਿੱਥੇ ਕਹਿਣਗੇ ਮੈਂ ਆ ਜਾਊਂਗਾ ਆ ਮੈਂ ਜਿਹੜੇ ਆ ਕਰਿੰਦੇ ਹੈਗੇ ਇਹਨਾਂ ਦੇ ਕਿਉਂਕਿ ਦਿੱਲੀ ਵਾਲਿਆਂ 'ਚ ਆਪ ਤਾਂ ਇੰਨੀ ਜ਼ੁਰਤ ਨਹੀਂ ਹੈ ਲੇਕਰ ਆਪਣੇ ਕਰਿੰਦੇ ਮੋਹਰੇ ਕਰਕੇ ਦਾ ਇਹ ਕਿਤੇ ਨਾ ਕਿਤੇ ਇਹੋ ਜੀਆਂ ਵੀਡੀਓ ਪਾਉਂਦੇ ਆ ਜਿਹੜਾ ਕਿ ਮੈਨੂੰ ਲੱਗਦਾ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਕੋਈ ਅਹੁਦੇਦਾਰ ਹੁੰਦੇ ਆ ਜਿਹੜੀ ਜਵਾਬਦੇਹੀ ਹੁੰਦੀ ਆ ਉਹਨਾਂ ਨਾਲ ਬਹਿਸ ਜਿਹੜੀ ਆ ਉਹ ਮੈਂ ਕਰਨੀ ਚਾਹੁੰਦਾ ਔਰ ਜਿੱਥੇ ਸਮਾਂ ਦੇਣਗੇ ਜਦੋਂ ਕਹਿਣਗੇ ਮੈਂ ਉੱਥੇ ਪਹੁੰਚ ਜਾਊਗਾ